ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਸਾਹਿਬ ਜੀ ਦਾ ਇੱਕ ਸ਼ਲੋਕ ਆਉਂਦਾ ਹੈ। ਭਗਤ ਕਬੀਰ ਸਾਹਿਬ ਜੀ ਆਪਣੇ ਮਾਲਕ ਉਸ ਖੁਦਾ ਦੇ ਅੱਗੇ ਬੇਨਤੀ ਕਰਦੇ ਹਨ ਤੇ ਸਾਨੂੰ ਸਮਝਾ ਰਹੇ ਨੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਹੇ ਪਰਮਾਤਮਾ, ਹੇ ਅਕਾਲ ਪੁਰਖ, ਮੈਂ ਤੇਰੇ ਦਰ ਦਾ ਕੂਕਰ ਹਾਂ। ਤੇ ਕੂਕਰ ਕਹਿੰਦੇ ਆ ਕੁੱਤੇ ਨੂੰ। ਆਪਣੇ ਆਪ ਨੂੰ ਕਿੰਨੀ ਨਿਰਮਾਣਤਾ ਵਿੱਚ ਲੈ ਕੇ ਗਏ, ਕਿੰਨੀ ਨਿਰਮਾਣਤਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਆਪਣੇ ਆਪ ਨੂੰ ਪੇਸ਼ ਕਰ ਰਹੇ ਆ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਪ੍ਰਮਾਤਮਾ ਮੈ ਤੇਰੇ ਦਰ ਦਾ ਕੂਕਰ ਹਾਂ ਤੇ ਮੈਂ ਆਪਣਾ ਨਾਂ ਵੀ ਮੁਤੀਆ ਰੱਖਿਆ। ਹੋ ਸਕਦਾ ਹੈ ਜਿਸ ਸਮੇਂ ਭਗਤ ਕਬੀਰ ਸਾਹਿਬ ਜੀ ਹੋਏ ਨੇ, ਉਹਨਾਂ ਸਮਿਆਂ ਵਿੱਚ ਜ਼ਿਆਦਾਤਰ ਜਦੋਂ ਘਰਾਂ ਵਿੱਚ ਰੱਖਣ ਵਾਲੇ ਕੁੱਤਿਆਂ ਦਾ ਨਾਂ ਮੁਤੀਆ ਰੱਖਿਆ ਜਾਂਦਾ ਹੋਏਗਾ। ਕਈ ਸ਼ਬਦਾਵਲੀ, ਕਈ ਸ਼ਬਦ ਸਮੇਂ ਦੇ ਹਿਸਾਬ ਨਾਲ ਵਰਤੇ ਜਾਂਦੇ ਆ। ਤੇ ਕਹਿੰਦੇ ਮੇਰਾ ਨਾਂ ਮੁਤੀਆ ਹੈ, ਮੈਂ ਕੂਕਰ ਹਾਂ ਆਪਣੇ ਮਾਲਕ ਦਾ। ਆਪਣੇ ਮਾਲਕ ਦੇ ਦਰ ਤੋਂ ਬਿਨਾਂ ਮੈਂ ਕਿਤੇ ਹੋਰ ਨਹੀਂ ਜਾਂਦਾ। ਮੈਂ ਆਪਣੇ ਦਰ ਦਾ, ਆਪਣੇ ਮਾਲਕ ਦੇ ਦਰ ਦਾ ਚੌਵੀ ਘੰਟੇ ਖੜ੍ਹ ਕੇ ਪਹਿਰਾ ਦਿੰਦਾ ਹਾਂ। ਕਿਉਂਕਿ ਭਾਈ ਕੁੱਤੇ ਵਿੱਚ ਬੜਾ ਚੰਗਾ ਵੱਡਾ ਗੁਣ ਹੈ, ਉਹ ਆਪਣੇ ਮਾਲਕ ਦਾ ਹਮੇਸ਼ਾ ਵਫਾਦਾਰ ਰਹਿੰਦਾ ਹੈ। ਜਿਹੜਾ ਕੁੱਤਾ ਹੁੰਦਾ ਹੈ ਉਹ ਬੜੀ ਵਫਾਦਾਰੀ ਦੀ ਮਿਸਾਲ ਹੈ, ਪਿਆਰ ਦੀ ਮਿਸਾਲ ਹੈ। ਆਪਣੇ ਮਾਲਕ ਦਾ ਦਰ ਛੱਡ ਕੇ ਕਿਤੇ ਨਹੀਂ ਜਾਂਦਾ। ਜਿਹੜੇ ਮਾਲਕ ਦੇ ਘਰੇ ਦੋ ਰੋਟੀਆਂ ਖਾਂਦਾ ਹੈ, ਦੋ ਟਾਈਮ ਅੰਨ ਖਾਂਦਾ ਹੈ ਤੇ ਚੌਵੀ ਘੰਟੇ ਪੂਰਾ ਪਹਿਰਾ ਦਿੰਦਾ ਹੈ, ਤੇ ਫਿਰ ਪਿਆਰ ਵੀ ਐਸਾ ਹੁੰਦਾ ਹੈ ਇਹਦੇ ਅੰਦਰ, ਇਹਦੀ ਵਫਾਦਾਰੀ ਵੀ ਐਸੀ ਆ ਵੀ ਦੁਨੀਆ ਵਿੱਚ ਕੋਈ ਦੂਜੀ ਮਿਸਾਲ ਨਹੀਂ ਦਿੱਤੀ ਜਾ ਸਕਦੀ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਮਾ ਹੇ ਪ੍ਰਮਾਤਮਾ, ਹੇ ਅਕਾਲ ਪੁਰਖ, ਮੈਂ ਤੇਰੇ ਦਰ ਦਾ ਕੂਕਰ ਹਾਂ, ਤੇਰੇ ਦਰ ਨੂੰ ਛੱਡ ਕੇ ਮੈਂ ਕਿਤੇ ਹੋਰ ਨਹੀਂ ਜਾਣਾ। ਕਹੈ ਕਬੀਰ ਗੁਲਾਮ ਘਰ ਕਾ, ਤੇਰੇ ਘਰ ਦਾ ਗੁਲਾਮ ਹਾਂ, ਜੀ ਆਏ ਭਾਵੈ ਮਾਰ। ਤੇਰਾ ਜੀ ਆਉਂਦਾ ਮਾਰ ਦੇ, ਤੇਰਾ ਜੀ ਆਉਂਦਾ ਤਾਰ ਦੇ, ਪਰ ਮੈਂ ਤੇਰਾ ਦਰ ਨਹੀਂ ਛੱਡਣਾ। ਕਬੀਰ ਜਹ ਦਰ ਆਵਤ ਜਾਤੇ ਹੋ, ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਐਸਾ ਦਰ ਛੱਡ ਕੇ ਕਿੱਥੇ ਜਾਵਾਂਗੇ? ਐਨਾ ਪਿਆਰਾ ਦਰ, ਐਸੇ ਮਾਲਕ ਦਾ ਦਰ ਛੱਡ ਕੇ ਅਸੀਂ ਕਿਤੇ ਨਹੀਂ ਜਾ ਸਕਦੇ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਓ। ਪ੍ਰਮਾਤਮਾ ਤੇਰੇ ਨਾਮ ਦੀ ਮਾਲਾ, ਤੇਰੇ ਨਾਮ ਦੀ ਅਸੀਂ ਜੰਜੀਰੀ ਗਲ ਵਿੱਚ ਪਾਈ ਹੋਈ ਹੈ, ਤੇ ਜਿੱਧਰ ਤੂੰ ਸਾਨੂੰ ਲੈ ਕੇ ਜਾਣਾ ਅਸੀਂ ਉੱਧਰ ਜਾਣਾ ਹੈ। ਤੇਰੀ ਆਗਿਆ ਤੋਂ ਬਾਹਰ ਨਹੀਂ ਜਾਣਾ, ਤੇਰੇ ਕਹੇ ਤੋਂ ਬਾਹਰ ਨਹੀਂ ਜਾਣਾ, ਤੇਰੇ ਭਾਣੇ ਤੋਂ ਬਾਹਰ ਨਹੀਂ ਜਾਣਾ। ਇਹਨੂੰ ਕਹਿੰਦੇ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਕਹਿੰਦੇ ਜਿੱਥੇ ਮਾਲਕ ਰੱਖਦਾ ਹੈ, ਜਿਵੇਂ ਮਾਲਕ ਰੱਖਦਾ, ਉਹਦੇ ਭਾਣੇ ਵਿੱਚ ਰਹਿਣਾ ਹੀ ਪਰਮਾਤਮਾ ਦਾ ਪਿਆਰ ਹੈ। ਆਪਣੇ ਮਾਲਕ ਦੇ ਭਾਣੇ ਵਿੱਚ ਰਹਿਣਾ ਹੀ ਪਰਮਾਤਮਾ ਦਾ ਪਿਆਰ ਹੈ। ਭਗਤ ਕਬੀਰ ਸਾਹਿਬ ਜੀ ਦਾ ਕੈਸਾ ਪਿਆਰ ਹੈ, ਉਹਨਾਂ ਦੇ ਅੰਦਰ ਕੈਸੀ ਭਾਵਨਾ ਹੈ, ਕੈਸੀ ਸ਼ਰਧਾ ਹੈ। ਭਗਤ ਸਵਾਮੀ ਰਾਮਾਨੰਦ ਜੀ ਦਾ ਇੱਕ ਸ਼ਬਦ ਆਉਂਦਾ ਹੈ, ਇੱਕੋ ਹੀ ਸ਼ਬਦ ਆ ਉਹਨਾਂ ਦਾ ਪੂਰੀ ਬਾਣੀ ਦੇ ਵਿੱਚ, ਸਵਾਮੀ ਰਾਮਾਨੰਦ ਜੀ। ਉਹਨਾਂ ਦਾ ਸ਼ਬਦ ਵੀ ਇਸੇ ਤਰ੍ਹਾਂ ਹੀ ਹੈ, ਕਤ ਜਾਈਐ ਰੇ ਘਰ ਲਾਗੋ ਰੰਗ, ਮਨ ਚਲਤ ਨਾ ਭਇਓ। ਹੁਣ ਕਹਿੰਦੇ ਸਾਡਾ ਅਸੀਂ ਕਿਹਦੇ ਦਰ ਤੇ ਜਾਈਏ, ਹੋਰ ਕਿੱਥੇ ਜਾਈਏ, ਸਾਡੇ ਘਰੇ ਹੀ ਬੜੀਆਂ ਮੌਜਾਂ ਲੱਗੀਆਂ। ਕਤ ਜਾਈਐ ਰੇ, ਹੁਣ ਕਿੱਥੇ ਜਾਣਾ, ਘਰ ਲਾਗੋ ਰੰਗ, ਹੁਣ ਘਰੇ ਆਨੰਦ ਹੈ। ਘਰੇ ਤੋਂ ਭਾਵ ਹੈ ਅੰਦਰ, ਹਿਰਦੇ ਰੂਪੀ ਘਰ ਵਿੱਚ ਆਨੰਦ ਆ ਗਿਆ, ਹਿਰਦੇ ਰੂਪੀ ਘਰ ਨੂੰ ਸੁੱਖ ਮਿਲ ਗਿਆ। ਹੁਣ ਅਸੀਂ ਬਾਹਰ ਕਾਹਦੇ ਵਾਸਤੇ ਭਟਕਣਾ ਫਿਰਦਾ ਹੈ, ਹੁਣ ਅਸੀਂ ਬਾਹਰ ਕਾਹਦੇ ਵਾਸਤੇ ਭਟਕਣਾ ਹੈ? ਆਪਣੇ ਮਾਲਕ ਦਾ ਦਰ ਛੱਡ ਕੇ ਕਿੱਥੇ ਜਾਣਾ ਹੈ? ਹੁਣ ਆਪਣੇ ਮਾਲਕ ਦੇ ਦਰ ਤੇ ਹੀ ਸਾਨੂੰ ਆਨੰਦ ਹੈ। ਭਗਤ ਕਬੀਰ ਸਾਹਿਬ ਜੀ ਨੂੰ ਨਾ ਕਈਆਂ ਨੇ ਇਹ ਬਚਨ ਕਹੇ ਭਗਤ ਕਬੀਰ ਸਾਹਿਬ ਜੀ ਨੂੰ, ਕਹਿੰਦੇ ਆ ਉਹਨਾਂ ਦੇ ਸੰਗੀ ਸਾਥੀ, ਕਹਿੰਦੇ ਤੁਹਾਨੂੰ ਅਸੀਂ ਕਦੇ ਨਹੀਂ ਵੇਖਿਆ ਮਸਤ ਦੇ ਵਿੱਚ ਆਇਆਂ ਨੂੰ, ਪੰਜ ਨਿਵਾਜ਼ਾਂ ਪੜ੍ਹਦਿਆਂ ਨੂੰ। ਭਗਤ ਕਬੀਰ ਸਾਹਿਬ ਜੀ ਦਾ ਜਿਹੜਾ ਪਿਛੋਕੜ ਹੈ ਉਹ ਪਰਿਵਾਰ ਮੁਸਲਮਾਨ ਧਰਮ ਦੇ ਨਾਲ ਸੰਬੰਧਿਤ ਹੈ।
ਤੇ ਭਗਤ ਕਬੀਰ ਸਾਹਿਬ ਨੇ ਕਦੇ ਮਸਜਿਦ ਨਹੀਂ ਗਏ, ਉਹਨਾਂ ਨੇ ਕਦੇ ਨਮਾਜ਼ ਨਹੀਂ ਪੜ੍ਹੀ। ਭਗਤ ਕਬੀਰ ਸਾਹਿਬ ਜੀ ਦਾ ਇੱਥੋਂ ਤੱਕ ਬਚਨ ਕਰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲ੍ਹਾ ਰਾਮ ਕੇ ਪਿੰਡ ਪ੍ਰਾਣ। ਕਹਿੰਦੇ ਭਾਈ ਨਾ ਤਾਂ ਮੈਂ ਹਿੰਦੂ ਆ, ਨਾ ਮੈਂ ਮੁਸਲਮਾਨ ਆ, ਮੈਨੂੰ ਤੇ ਜਿਹੜੇ ਮੇਰੇ ਮਾਲਕ ਨੇ ਪੈਦਾ ਕੀਤਾ, ਜਿਹੜੇ ਮਾਲਕ ਨੇ ਮੈਨੂੰ ਧਰਤੀ ਤੇ ਭੇਜਿਆ, ਮੈਂ ਤਾਂ ਉਹਦੇ ਗੁਣ ਗਾਉਣਾ। ਇਹ ਮਜ਼ਹਬ, ਇਹ ਧਰਮ, ਇਹ ਸੰਸਾਰ ਤੇ ਬਣੇ ਜ਼ਰੂਰ ਨੇ, ਇਹਨਾਂ ਦੇ ਵਿੱਚ ਰਹਿ ਕੇ ਬੰਦੇ ਨੂੰ ਜਿਉਣਾ ਚਾਹੀਦਾ, ਪਰ ਜਿਹੜੇ ਧਰਮ ਸਰਹੱਦਾਂ ਬਣ ਜਾਣ, ਜਿਹੜਾ ਧਰਮ ਇਨਸਾਨ ਦੇ ਵਿੱਚ ਵੰਡੀਆਂ ਪਾ ਦੇ, ਜਿਹੜਾ ਧਰਮ ਇਨਸਾਨ ਤੋਂ ਇਨਸਾਨ ਨੂੰ ਦੂਰ ਕਰ ਦੇ, ਉਹ ਧਰਮ ਨਹੀਂ ਹੋ ਸਕਦਾ। ਜਿਹੜਾ ਕੋਈ ਕਰਮ, ਜਿਹੜਾ ਧਰਮ ਇਨਸਾਨ ਨੂੰ ਇਨਸਾਨ ਤੋਂ ਦੂਰ ਕਰ ਦੇ। ਤੇ ਭਗਤ ਕਬੀਰ ਸਾਹਿਬ ਨੇ ਫਿਰ ਇੱਥੇ ਹੀ ਸ਼ਬਦ ਵਰਤੇ ਆ ਨਾ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ। ਕਹਿੰਦੇ ਅਸੀਂ ਤਾਂ ਭਾਈ ਉਹ ਮਾਲਕ ਦੇ ਗੁਲਾਮ ਹਾਂ। ਤੇ ਭਗਤ ਕਬੀਰ ਸਾਹਿਬ ਜੀ ਨੂੰ ਉਹਨਾਂ ਦੇ ਸੰਗੀਆਂ ਨੇ, ਕਈਆਂ ਨੇ ਕਿਹਾ ਕਿ ਜੀ ਤੁਹਾਨੂੰ ਅਸੀਂ ਕਦੇ ਨਹੀਂ ਵੇਖਿਆ ਮਸਜਿਦ ਵਿੱਚ ਆਇਆਂ ਨੂੰ, ਕਦੇ ਨਮਾਜ਼ ਪੜ੍ਹਦਿਆਂ ਨੂੰ ਨਹੀਂ ਵੇਖਿਆ, ਨਮਾਜ਼ ਪੜ੍ਹਿਆ ਕਰੋ, ਮਸਜਿਦ ਦੇ ਵਿੱਚ ਜਾਇਆ ਕਰੋ, ਜਦੋਂ ਉਸ ਮਾਲਕ ਦੇ ਘਰੇ ਜਾਣਾ ਹੈ, ਖੁਦਾ ਦੇ ਘਰੇ ਜਾਣਾ ਹੈ, ਤੁਹਾਨੂੰ ਜੰਨਤ ਨਸੀਬ ਹੋਏਗੀ। ਭਗਤ ਕਬੀਰ ਸਾਹਿਬ ਦਾ ਬਚਨ ਸੀ, ਕਹਿੰਦੇ ਤੁਸੀਂ ਤਾਂ ਪੰਜ ਵਾਰ ਨਮਾਜ਼ਾਂ ਪੜ੍ਹਦੇ ਹੋ ਨਾ ਦਿਨ ਵਿੱਚ, ਜਿੱਦਾਂ ਅਸੀਂ ਸੁਬਾਹ ਸ਼ਾਮ ਨਿਤਨੇਮ ਕਰਦੇ ਹਾਂ, ਮੁਸਲਮਾਨ ਭਰਾ ਆਪਣੀ ਦਿਨ ਵਿੱਚ ਪੰਜ ਵਾਰ ਨਮਾਜ਼ ਅਦਾ ਕਰਦੇ ਆ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ ਤੁਸੀਂ ਤੇ ਦਿਨ ਵਿੱਚ ਪੰਜ ਵਾਰ ਨਮਾਜ਼ ਪੜ੍ਹਦੇ ਹੋ, ਪਰ ਮੈਂ ਤਾਂ ਹਰ ਵੇਲੇ ਨਮਾਜ਼ ਪੜ੍ਹਦਾ ਰਹਿਣਾ, ਮੈਂ ਤਾਂ ਪਰਮਾਤਮਾ ਨੂੰ ਹਰ ਵੇਲੇ ਚੇਤੇ ਰੱਖਦਾ, ਮੈਨੂੰ ਤੇ ਕਦੇ ਪਰਮਾਤਮਾ ਵਿਸਰਿਆ ਹੀ ਨਹੀਂ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਕਹਿੰਦੇ ਹੁਣ ਤਾਂ ਮੇਰਾ ਗ੍ਰਹਿ, ਮੇਰਾ ਘਰ ਹੀ ਮੰਦਰ ਬਣਿਆ ਪਿਆ, ਮੇਰਾ ਘਰ ਹੀ ਮਸਜਿਦ ਬਣਿਆ ਪਿਆ, ਮੇਰੇ ਅੰਦਰ ਹੀ ਮਸਜਿਦ ਬਣੀ ਪਈ ਆ, ਹਰ ਵੇਲੇ ਜਿੱਥੇ ਖੁਦਾ ਦੀ ਯਾਦ ਵਸੀ ਰਹਿੰਦੀ ਆ। ਜਿਹੜਾ ਮੇਰਾ ਮਨ ਹਰ ਵੇਲੇ ਖੁਦਾ ਨਾਲ ਜੁੜਿਆ ਰਹਿੰਦਾ, ਹਰ ਵੇਲੇ ਅੱਲਾ ਅੱਲਾ ਜਪਦਾ ਰਹਿੰਦਾ, ਜਿਹੜਾ ਮਨ ਮੇਰਾ ਹਰ ਵੇਲੇ ਖੁਦਾ ਨਾਲ ਜੁੜਿਆ ਰਹਿੰਦਾ ਹੈ, ਹੁਣ ਮੇਰੇ ਘਰੇ ਨਵਾ ਮੰਦਰ ਬਣਿਆ ਪਿਆ, ਮੇਰਾ ਮਨ ਹੀ ਮਸਜਿਦ ਖੁਦਾ ਦਾ ਘਰ ਬਣਿਆ ਪਿਆ। ਮਸਜਿਦ ਕਹਿੰਦੇ ਇਸ ਵਾਸਤੇ ਜਾਣਾ ਹੈ ਕਿ ਜ਼ਿੰਦਗੀ ਖੁਦਾ ਬਣ ਜਾਏ। ਮਸਜਿਦ ਇਸ ਵਾਸਤੇ ਜਾਈਦਾ ਕਿ ਜ਼ਿੰਦਗੀ ਵਿੱਚ ਖੁਦਾ ਆ ਜਾਏ। ਮੰਦਰ ਇਸ ਵਾਸਤੇ ਜਾਈਦਾ ਕਿ ਆਪਣਾ ਸਰੀਰ ਹੀ ਮੰਦਰ ਬਣ ਜਾਏ। ਹਰੀ ਮੰਦਰ ਇਹੋ ਸਰੀਰ ਹੈ ਜਿਸ ਵਿੱਚ ਸੱਚੇ ਕਾ ਆਕਾਰ। ਕਹਿੰਦੇ ਇਹ ਸਰੀਰ ਹਰਮੰਦਰ ਹੈ ਤੇਰਾ, ਜੇ ਤੂੰ ਸਮਝੇ ਨਾ, ਇਹਦੇ ਵਿੱਚ ਪਰਮਾਤਮਾ ਦਾ ਵਾਸ ਹੈ, ਇਹ ਸਰੀਰ ਵੀ ਤੇਰਾ ਮੰਦਰ ਦਾ ਰੂਪ ਹੈ।
ਗੁਰਦੁਆਰੇ ਇਸ ਵਾਸਤੇ ਜਾਣਾ, ਗੁਰਦੁਆਰੇ ਇਸ ਵਾਸਤੇ ਆਉਣਾ ਕਿ ਇੱਕ ਦਿਨ ਗੁਰੂ ਵੀ ਮਾਣ ਨਾਲ ਕਵੇ ਮੇਰਾ ਹੀ ਰੂਪ ਹੈ। ਜਦੋਂ ਅਸੀਂ ਰੋਜ਼ ਗੁਰਦੁਆਰੇ ਆ ਰਹੇ ਹਾਂ, ਗੁਰੂ ਸਾਹਿਬ ਨੂੰ ਸੀਸ ਝੁਕਾ ਰਹੇ ਹਾਂ, ਇੱਕ ਦਿਨ ਗੁਰੂ ਸਾਹਿਬ ਮਾਣ ਨਾਲ ਕਹਿਣ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਕਾਹੋਂ ਕਰੋ ਨਿਵਾਸ। ਕਹਿੰਦੇ ਵੀ ਗੁਰੂ ਵੀ ਇੱਕ ਦਿਨ ਮਾਣ ਨਾਲ ਕਵੇ ਵੀ ਭਾਈ ਇਹ ਸਿੱਖ ਮੇਰਾ ਹੀ ਰੂਪ ਹੈ। ਇਸ ਕਰਕੇ ਕਈਆਂ ਗੁਰਸਿੱਖਾਂ ਪਿਆਰਿਆਂ ਨੂੰ ਆਪਾਂ ਜਦੋਂ ਮਿਲਦੇ ਆ ਨਾ, ਕਈਆਂ ਗੁਰਮੁਖਾਂ ਨੂੰ ਆਪਾਂ ਜਦੋਂ ਮਿਲਦੇ ਆ, ਉਹਨਾਂ ਨੂੰ ਵੇਖਣ ਸਾਰ ਹੀ ਰੱਬ ਨਹੀਂ ਯਾਦ ਆ ਜਾਂਦਾ। ਕਈਆਂ ਗੁਰਮੁਖਾਂ ਦਾ ਐਸਾ ਜੀਵਨ ਹੁੰਦਾ ਹੈ, ਕਈ ਰੱਬ ਦੇ ਪਿਆਰੇ ਐਸੇ ਗੁਰਸਿੱਖ ਹੁੰਦੇ ਆ ਜਿਨ੍ਹਾਂ ਨੂੰ ਵੇਖਣ ਸਾਰ ਪਰਮਾਤਮਾ ਦੀ ਯਾਦ ਆ ਜਾਂਦੀ ਆ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਪਰਮਾਤਮਾ ਜਿਨ੍ਹਾਂ ਨੂੰ ਮਿਲ ਕੇ, ਜਿਨ੍ਹਾਂ ਨੂੰ ਵੇਖ ਕੇ ਤੇਰਾ ਨਾਂ ਚਿੱਤ ਆਵੇ, ਜਿਨ੍ਹਾਂ ਨੂੰ ਵੇਖ ਕੇ ਤੇਰੀ ਯਾਦ ਸਾਡੇ ਅੰਦਰ ਵਸੇ। ਇਹ ਅਰਦਾਸ ਦੇ ਵਿੱਚ ਸ਼ਬਦ ਐਡ ਕੀਤੇ ਸਾਡੇ ਸਿਆਣੇ ਪੁਰਖਿਆਂ ਨੇ, ਸਾਡੇ ਵੱਡ ਵਡੇਰਿਆਂ ਨੇ ਇਹ ਸ਼ਬਦ ਅਰਦਾਸ ਵਿੱਚ ਐਡ ਕੀਤੇ ਕਿ ਭਾਈ ਹਰ ਗੁਰਸਿੱਖ ਇਹ ਅਰਦਾਸ ਕਰੋ, ਪਰਮਾਤਮਾ ਉਹਨਾਂ ਗੁਰਮੁਖਾਂ ਨੂੰ ਮਿਲਾ ਜਿਨ੍ਹਾਂ ਮਿਲਿਆ ਤੋਂ ਤੇਰੀ ਯਾਦ ਆਵੇ। ਕਿਉਂਕਿ ਜਿਹੜਾ ਮਿਲਾਪ ਹੈ, ਜਿਹੜਾ ਆਪਾਂ ਇੱਕ ਦੂਜੇ ਨੂੰ ਮਿਲਣਾ, ਜਦੋਂ ਮਿਲਾਂਗੇ ਤੇ ਜਿੱਦਾਂ ਦੀਆਂ ਗੱਲਾਂ ਹੋਣਗੀਆਂ, ਅਗਲੇ ਦੇ ਵਿਚਾਰ ਹੋਣਗੇ। ਹੁਣ ਤੁਸੀਂ ਮੈਨੂੰ ਮਿਲਣ ਆਓ, ਜੋ ਮੇਰੇ ਅੰਦਰ ਵਿਚਾਰ ਨੇ ਮੈਂ ਤੁਹਾਡੇ ਅੱਗੇ ਰੱਖਾਂਗਾ। ਮੈਂ ਤੁਹਾਡੇ ਕੋਲ, ਆਪਾਂ ਕਿਸੇ ਕੋਲ ਵੀ ਜਾਂਦੇ ਹਾਂ, ਕਿਸੇ ਇਨਸਾਨ ਨੂੰ ਮਿਲਦੇ ਹਾਂ, ਕਿਸੇ ਨਾਲ ਸਾਡਾ ਵੱਧ ਮੇਲ ਮਿਲਾਪ ਹੈ, ਕਿਸੇ ਇਨਸਾਨ ਕੋਲ ਸਾਡੀ ਵੱਧ ਉੱਠਣੀ ਬੈਠਣੀ ਹੈ, ਜਿਹੋ ਜਿਹੇ ਉਹਦੇ ਅੰਦਰ ਦੇ ਵਿਚਾਰ ਹੈ ਉਹ ਜੇ ਸਾਡੇ ਤੇ ਅਸਰ ਪਾਉਂਦੇ ਆ। ਹੁਣ ਆਪਾਂ ਕਿਸੇ ਨੂੰ ਮਿਲਣ ਜਾਂਦੇ ਹਾਂ, ਜਿਹੜੀਆਂ ਉਹਦੇ ਅੰਦਰ ਦੀਆਂ ਗੱਲਾਂ ਹੁੰਦੀਆਂ ਸਾਡੇ ਅੱਗੇ ਰੱਖ ਦਿੰਦਾ। ਫਿਰ ਆਪਾਂ ਜਿਉਂ ਬਹਿਣੇ ਆ ਗੱਲਾਂ ਕਰਨ, ਐ ਨਹੀਂ ਪਤਾ ਉਹਦਾ ਕਿੰਨੇ ਘੰਟੇ ਟੱਪ ਜਾਂਦੇ ਆ। ਫਿਰ ਇੱਧਰ ਉੱਧਰ ਦੀਆਂ ਗੱਲਾਂ। ਇਸੇ ਕਰਕੇ ਕਿਹਾ ਸੇਈ ਪਿਆਰੇ ਮੇਲ ਉਹਨਾਂ ਨੂੰ ਮਿਲਾ ਜਿਨ੍ਹਾਂ ਨੂੰ ਤੇਰੀ, ਜਿਨ੍ਹਾਂ ਮਿਲਿਆ ਨੂੰ ਤੇਰਾ ਨਾਮ ਚਿੱਤ ਆਵੇ, ਜਿਨ੍ਹਾਂ ਨੂੰ ਮਿਲ ਕੇ ਤੇਰੀ ਅਸੀਂ ਗੱਲ ਕਰੀਏ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਬੜਾ ਪਰਉਪਕਾਰ ਕੀਤਾ। ਕਹਿੰਦੇ ਜਦੋਂ ਇੱਕ ਗੁਰਸਿੱਖ ਦੂਜੇ ਗੁਰਸਿੱਖ ਨੂੰ ਮਿਲਦਾ, ਭਾਈ ਪਹਿਲਾਂ ਗੁਰੂ ਦੀ ਫਤਿਹ ਸਾਂਝੀ ਕਰੋ। ਜਦੋਂ ਇੱਕ ਗੁਰਸਿੱਖ ਦੂਜੇ ਗੁਰਸਿੱਖ ਨੂੰ ਮਿਲਦਾ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਬੁਲਾਉਣੇ ਆ, ਵਾਹਿਗੁਰੂ ਚੇਤੇ ਆ ਜਾਂਦਾ। ਫਿਰ ਰੱਬ ਦੀ ਗੱਲ, ਚੰਗੀਆਂ ਗੱਲਾਂ, ਸੋਹਣੀਆਂ ਗੱਲਾਂ ਹੋਣ, ਸੋਹਣੇ ਸੋਹਣੇ ਵਿਚਾਰ ਹੋਣ, ਵਾਹਿਗੁਰੂ ਦੀ ਗੱਲ ਹੋਵੇ। ਤੇ ਜਦੋਂ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਇੱਧਰ ਉੱਧਰ ਦੀਆਂ ਛੱਡ ਕੇ ਚੰਗੀਆਂ ਗੱਲਾਂ, ਚੰਗੀਆਂ ਵਿਚਾਰਾਂ ਸਾਡੀਆਂ ਰੱਖਣੀਆਂ ਚਾਹੀਦੀਆਂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਮਝਾ ਰਹੇ, ਭਾਈ ਤੇਰਾ ਅੰਦਰ ਹੀ ਮੰਦਰ ਦਾ ਰੂਪ ਬਣ ਜਾਏ, ਤੇਰਾ ਅੰਦਰ ਗੁਰੂ ਦਾ ਗੁਰੂ ਦਾ ਘਰ ਬਣ ਜਾਏ, ਤੇਰਾ ਅੰਦਰ ਉਹ ਖੁਦਾ ਦਾ ਘਰ ਬਣ ਜਾਏ। ਭਗਤ ਕਬੀਰ ਸਾਹਿਬ ਕਹਿੰਦੇ, ਭਾਈ ਤੁਸੀਂ ਤਾਂ ਪੰਜ ਵਾਰੀ ਨਮਾਜ਼ ਪੜ੍ਹਦੇ ਹੋਣੇ ਆ, ਮੈਂ ਤੇ ਹਰ ਵੇਲੇ ਨਮਾਜ਼ ਪੜ੍ਹਦਾ ਰਹਿਣਾ, ਮੈਂ ਤੇ ਹਰ ਵੇਲੇ ਪ੍ਰਮਾਤਮਾ ਨਾਲ ਜੁੜਿਆ ਰਹਿਣਾ। ਆਪਾਂ ਵੀ ਸਾਰੇ ਪ੍ਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ ਇਹੋ ਅਰਦਾਸ ਕਰਿਆ ਕਰਗੇ, ਪ੍ਰਮਾਤਮਾ ਐਸੀ ਕਿਰਪਾ ਕਰ, ਐਸੀ ਮਿਹਰ ਕਰ, ਜਿਨ੍ਹਾਂ ਕਰਕੇ ਐਸੇ ਗੁਰਸਿੱਖ ਮਿਲਾ, ਐਸੇ ਤੇਰੇ ਭਗਤ ਪਿਆਰੇ ਮਿਲਾ, ਜਿਨ੍ਹਾਂ ਦਾ ਜਿਨ੍ਹਾਂ ਕਰਕੇ ਸਾਡਾ ਵੀ ਭਲਾ ਹੋਵੇ। ਸਾਰੀ ਸੰਗਤ ਗੱਜ ਕੇ ਹਾਜ਼ਰੀ ਲਵਾਓ। ਕੱਲ੍ਹ ਨੂੰ ਆਪਾਂ ਭਾਈ ਮਨੀ ਸਿੰਘ ਜੀ ਦਾ ਇਤਿਹਾਸ ਸ਼ੁਰੂ ਕਰਾਂਗੇ। ਭਾਈ ਮਨੀ ਸਿੰਘ ਜੀ ਬੜੀ ਵੱਡੀ ਸਾਡੀ ਮਹਾਨ ਹਸਤੀ, ਮਹਾਨ ਯੋਧੇ ਸਿੱਖ ਕੌਮ ਦੇ ਹੋਏ, ਜਿਨ੍ਹਾਂ ਨੇ ਆਪਣੇ ਬੰਦ-ਬੰਦ ਕਟਾ ਲਏ, ਸਿਦਕ ਤੋਂ ਨਹੀਂ ਡੋਲੇ। ਉਹਨਾਂ ਦਾ ਜੀਵਨ ਜਦੋਂ ਅਸੀਂ ਪੜ੍ਹਦੇ ਹਾਂ ਨਾ, ਇੱਕ ਵਾਰੀ ਹੈਰਾਨ ਹੋ ਜਾਈਦਾ। ਦਸ ਪੁੱਤਰ, ਸੱਤ ਪੋਤਰੇ, ਬਾਰਾਂ ਭਰਾ, ਇੰਨੇ ਮੈਂਬਰ ਪਰਿਵਾਰ ਦੇ ਸ਼ਹੀਦ ਨੇ ਭਾਈ ਮਨੀ ਸਿੰਘ ਦੇ। ਸੱਤ ਪੋਤਰੇ, ਦਸ ਪੁੱਤਰ, ਬਾਰਾਂ ਭਰਾ ਤੇ ਆਪ ਨੱਬਿਆਂ ਸਾਲਾਂ ਦੀ ਉਮਰ ਦੇ ਵਿੱਚ ਜਾ ਕੇ ਬੰਦ-ਬੰਦ ਕਟਵਾ ਕੇ ਸ਼ਹੀਦੀ ਪ੍ਰਾਪਤ ਕੀਤੀ ਹੈ। ਭਾਈ ਮਨੀ ਸਿੰਘ ਦਾ ਸਹੁਰਾ ਸਾਹਿਬ ਹੈ ਉਹ ਲੱਖੀ ਸ਼ਾਹ ਵਣਜਾਰਾ, ਜਿਹੜਾ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਰਦਾ ਹੈ ਆਪਣੇ ਘਰ ਨੂੰ ਅੱਗ ਲਾ ਕੇ। ਲੱਖੀ ਸ਼ਾਹ ਵਣਜਾਰਾ ਉਹ ਕੈਸਾ ਗੁਰਸਿੱਖ ਹੋਏਗਾ, ਉਹਦੇ ਅੰਦਰ ਦੀ ਕੈਸੀ ਭਾਵਨਾ ਹੋਏਗੀ। ਇੱਥੇ ਸਾਡਾ ਥੋੜ੍ਹਾ ਜਿਹਾ ਨੁਕਸਾਨ ਹੋ ਜੇ ਨਾ, ਮੰਨ ਲਓ ਅਸੀਂ ਕੋਈ ਗੁਰੂ ਘਰ ਦੀ ਸੇਵਾ 'ਚ ਲੱਗੇ ਹੋਏ ਹਾਂ, ਜਾਂ ਅਸੀਂ ਗੁਰਦੁਆਰੇ ਆ ਰਹੇ ਹਾਂ, ਜਾਂ ਸਾਡਾ ਇਸੇ ਕਿਸੇ ਕਾਰਨ ਕੋਈ ਥੋੜ੍ਹਾ ਬਹੁਤ ਨੁਕਸਾਨ ਹੋ ਜਾਏ, ਕੋਈ ਸਾਨੂੰ ਇੱਥੇ ਕੁਛ ਕਹਿ ਜਾਏ, ਅਸੀਂ ਆਉਣਾ ਬੰਦ ਕਰ ਦਿੰਦੇ ਹਾਂ ਵੀ ਮੈਨੂੰ ਤਾਂ ਆਹ ਕਹਿਤਾ ਸੀ, ਮੈਂ ਨਹੀਂ ਜਾਣਾ ਗੁਰਦੁਆਰੇ। ਭਾਈ ਮਨੀ ਸਿੰਘ ਦੀ ਕੈਸੀ ਭਾਵਨਾ ਹੋਏਗੀ, ਪਰਿਵਾਰ ਦੇ ਉਨੱਤੀ ਉਨੱਤੀ ਜੀ ਸ਼ਹੀਦ ਹੋਏ ਆ ਸਿੱਖ ਕੌਮ ਵਾਸਤੇ। ਇਸ ਸਿੱਖ ਕੌਮ ਦੇ ਵਿੱਚ ਉਨੱਤੀ ਮੈਂਬਰ ਪਰਿਵਾਰ ਦੇ ਸ਼ਹੀਦ ਹੋਏ ਆ, ਉਹ ਫੇਰ ਵੀ ਗੁਰਸਿੱਖ ਸਿਦਕੋਂ ਨਹੀਂ ਡੋਲਿਆ। ਉਹਦੇ ਅੰਦਰ ਕੈਸੀ ਭਾਵਨਾ ਹੋਏਗੀ। ਆਪਾਂ ਕੱਲ੍ਹ ਤੋਂ ਸ਼ੁਰੂ ਕਰਾਂਗੇ, ਮਹਾਰਾਜ ਕਿਰਪਾ ਕਰੇ। ਇਸ ਤਰ੍ਹਾਂ ਭਾਈ ਮਨੀ ਸਿੰਘ ਜੀ ਦਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਆਉਂਦੇ ਦਿਨਾਂ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਇਤਿਹਾਸ ਨੂੰ, ਸ਼ਹੀਦੀ ਇਤਿਹਾਸਾਂ ਨੂੰ ਵਿਚਾਰਾਂਗੇ, ਰਲ ਮਿਲ ਕੇ ਸਾਂਝਾਂ ਪਾਵਾਂਗੇ। ਤੇ ਇਹ ਅਰਦਾਸ ਆਪਾਂ ਨੂੰ ਸਭ ਨੂੰ ਕਰਨੀ ਚਾਹੀਦੀ ਆ, ਜਿੰਨੇ ਕੁ ਜੀ ਜੁੜਦੇ ਆ ਨਾ ਆਪਾਂ, ਵੀ ਮਹਾਰਾਜ ਇਸੇ ਤਰ੍ਹਾਂ ਹੀ ਕਿਰਪਾ ਰੱਖਿਓ, ਉਹਨਾਂ ਗੁਰਸਿੱਖਾਂ ਨੂੰ ਮਿਲਾਇਓ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ, ਮੇਲੀ ਉਹਨਾਂ ਪਿਆਰਿਆਂ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਜੀ, ਮੇਲੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ। ਸੋ ਭਾਈ ਇਹ ਅਰਦਾਸ ਹਰ ਗੁਰਸਿੱਖ ਦੀ ਚਾਹੀਦੀ ਆ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤਾਵੇ। ਹੇ ਪ੍ਰਮਾਤਮਾ, ਜਿਨ੍ਹਾਂ ਨੂੰ ਵੇਖ ਕੇ, ਜਿਨ੍ਹਾਂ ਦੇ ਦਰਸ਼ਨ ਕਰਕੇ ਤੇਰਾ ਨਾਮ ਚਿੱਤਾਵੇ, ਤੇਰੀ ਯਾਦ ਆਵੇ, ਐਸੇ ਗੁਰਸਿੱਖ ਪਿਆਰੇ ਗੁਰਮੁਖਾਂ ਦਾ ਮੇਲ ਮਿਲਾਪ ਬਖਸ਼ੀ। ਤੇ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।